ਉਹ ਚੰਨੇ ਕਿਵੇਂ ਆ?
ਆ ਗਿਆ।
ਹਾਂ।
ਤੇਰੀ ਭੈਣ ਦੀ,
ਉਹ ਉਹ ਮਾਰਤਾ ਮਰਦਿਆ, ਉਹ
ਤੇਰੀ ਭੈਣ ਨੂੰ।
ਕੰਜਰਿਆ ਮਾਰਦਾ ਕਿਉਂ ਆ?
ਆ ਜਾ, ਆ ਜਾ, ਆ ਜਾ, ਗਾਂਹ ਆ ਜਾ। ਮੇਰੇ ਹੱਥ ਸਾਲਿਆ, ਕਿੱਦਾਂ ਤਪਾਇਆ ਤੂੰ ਮੈਨੂੰ। ਆ ਜਾ, ਆ ਜਾ, ਆ ਜਾ। ਅਰੇ ਬਹੁਤ ਤਪਾਇਆ ਤੂੰ ਮੈਨੂੰ ਨਾ, ਤੇਰੇ ਅੰਦਰਲੀਆਂ ਗੱਲਾਂ ਦਾ ਪਤਾ ਲੱਗ ਗਿਆ। ਆ ਜਾ, ਹੁਣ ਤੂੰ ਬਹਿ ਜਾ ਥੱਲੇ, ਮੈਂ ਤੇਰੇ ਤੇ ਮੂਹਰਾ ਡਾਵਾਂ।
ਚੱਲ ਮੈਂ ਇੱਥੇ ਹੀ ਬਹਿ ਜਾਨਾ। ਕੀ ਗੱਲ ਹੋ ਗਈ?
ਗੱਲ ਕੀ ਹੈ? ਜਿਹੜੀਆਂ ਗੱਲਾਂ ਮੈਨੂੰ ਹੁਣ ਪਤਾ ਲੱਗਿਆ।
ਕੀ ਤੇ ਕੀ ਗੱਲ ਹੈ? ਗੱਲ ਤਾਂ ਦੱਸ। ਤੂੰ ਫੋਨ ਮਾਰਿਆ, ਮੈਂ ਉਦੋਂ ਭੱਜਿਆ ਆ।
ਗੱਲ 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 ਮੇਰੇ ਕੋਲ ਆਈ ਹੈ, ਮੈਨੂੰ ਕਿਸੇ ਨੇ ਦੱਸਤੀ।
ਤੂੰ ਪਤੰਦਰਾ ਮੈਨੂੰ।
ਤੂੰ ਬੰਦਾ ਨਾ ਪੁੱਛੀ ਮੈਨੂੰ ਵੀ ਕੁੜੀ ਨੂੰ ਚਾਰ ਕਿੱਲੇ ਜ਼ਮੀਨ ਆਉਂਦੀ ਕਿ ਨਹੀਂ ਆਉਂਦੀ।
ਓ ਹੋ ਹੋ, ਮੈਨੂੰ ਇੱਕ ਗੱਲ ਦੱਸ, ਕੁੜੀ ਵਾਲੇ ਤੇਰਾ ਘਰ ਵੇਖਣ ਆਏ?
ਨਹੀਂ।
ਮੇਰੀ ਜ਼ਬਾਨ ਸੀ।
ਹਾਂ, ਤੇਰੀ ਜ਼ਬਾਨ।
ਤੇਰੀ ਕੋਈ ਪੁੱਛ ਪੜਤਾਲ ਕੀਤੀ?
ਨਹੀਂ।
ਮੇਰੀ ਜ਼ਬਾਨ ਸੀ।
ਹਾਂ।
ਠੀਕ ਹੈ।
ਤੇ ਜਿਹੜੇ ਤੂੰ ਚਾਰ ਕਿੱਲੇ ਖਾਨਾ।
ਉਹ ਤੈਨੂੰ ਕਿਹਨੇ ਕਹਿਤਾ?
ਮੈਂ ਮੇਰੇ ਕੋਲ ਮੈਨੂੰ ਪੱਕਾ।
ਓਹੋ, ਮੈਂ ਛਿੱਤਰ ਲਾ ਲਾ, ਸਿਰ ਚ ਮਾਰ, ਪਰ ਮੇਰੀ ਗੱਲ ਸੁਣ ਲਾ।
ਮੈਂ ਤੈਨੂੰ ਦੱਸਿਆ ਵੀ ਮੇਰੇ ਸਹੁਰਿਆਂ ਦੀ ਜ਼ਮੀਨ ਤੂੰ ਨਹੀਂ ਖਾ ਸਕਦਾ।
ਹਾਏ ਰੱਬਾ, ਜ਼ਮੀਨ ਕਿੱਥੋਂ ਆ ਗਈ? ਉਹ ਤਾਂ ਉਹ ਮਸਾ ਉਹ ਮੇਰੀ ਗੱਲ ਸੁਣ, ਮੇਰੇ ਗੱਲ ਗੱਲ ਛੱਡ, ਮੇਰੀ ਗੱਲ
ਮੈਂ ਤਪਿਆ ਬੈਠਾ, ਤੂੰ ਤਪਾ ਨਾ ਮੈਨੂੰ।
ਮੇਰੀ ਮੇਰੀ ਗੱਲ ਸੁਣ, ਤੂੰ ਕਿਸੇ ਮੈਂ ਤੈਨੂੰ ਪਹਿਲਾਂ ਆਖਿਆ ਸੀ, ਤੂੰ ਕਿਸੇ ਦੀ ਉਂਗਲ 'ਚ ਆ ਜਾਣਾ, ਤੇਰਾ ਵਸਦਾ ਕਰ। ਗੱਲ ਸੁਣ ਲੈ ਮੇਰੀ, ਉੱਥੇ ਦਾ ਉੱਥੇ।
ਕੀ ਵਸਦਾ? ਤੂੰ ਜ਼ਮੀਨ ਖਾਨਾ ਵਸਦਾ ਹੈ?
ਮੈਂ ਕਿਹਦੀ ਜ਼ਮੀਨ ਖਾਨਾ ਯਾਰ?
ਮੇਰੇ ਸਹੁਰਿਆਂ ਦੀ ਚਮਕਦੀ ਰੇ ਇੱਕ ਤੂੰ ਤਾਂ ਐਦਾਂ ਲਈ ਐ ਤੇ ਹੋਰ ਬਣੀਆਂ ਤੈਨੂੰ ਚੌਂ ਚੌਂਦੀ ਐ।
ਮੈਂ ਮੇ- ਮੇਰੀ ਗੱਲ ਸੁਣ ਲੈ ਚੰਨਿਆ, ਸਾਰਾ ਕੰਮ ਕੀਤਾ।
ਮੈਂ ਤੈਨੂੰ ਦੱਸਦਾ ਵੀ ਮੇਥੋਂ ਵੱਜਿਆ ਨਹੀਂ ਹਜੇ ਪੂਰਾ, ਮੈਂ ਉਹ ਛੱਡ ਦੇਣਾ ਕਿ ਤੀਰ ਤੇ ਤੈਨੂੰ ਪੜਵਾ ਦੂੰ ਹੁਣੇ ਹੀ। ਤੂੰ ਮੇਰੇ ਨਾਲ ਸਿੱਧਾ ਹੋ ਗਿਆ, ਮੈਂ ਬਰਾਤ ਮੈਂ ਸਾਰੇ ਬਰਾਤੀ ਆਖੀ ਬੈਠਾ, ਸਿੱਧਾ ਹੋ ਮੇਰੇ ਨਾਲ। ਮੈਂ ਉਦੋਂ ਤੁਰਨੀ ਆ ਬਰਾਤ ਜਦੋਂ ਚਾਰ ਕਿੱਲੇ ਮੇਰੇ ਨਾਲ ਵਾਏਗਾ।
ਉਹ ਮੈਂ ਖਸਮਾਂ ਲਵਾਵਾਂ ਕਿਹਦੇ? ਕਿਹੜੇ ਘਰੇ ਚੋਰ ਦੇ ਲਵਾਵਾਂ?
ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਨੂੰ ਨਹੀਂ ਇਸ ਗੱਲ ਦਾ। ਤੀਜੀ ਰਿਪੋਰਟ ਹੈ ਮੇਰੀ ਪੱਕੀ।
ਦੋ ਭਰਾ ਉਹਦੇ, ਸੁਣ ਲੈ ਗੱਲ, ਮਾਤੜ ਜ਼ਿਮੀਂਦਾਰ ਆਪਣੇ ਵਰਗੇ। ਕਿਉਂ ਐ ਕਰਦਾ? ਕਿਸੇ ਦੀਆਂ ਚੱਕ ਚ ਕਿਉਂ ਆਉਣਾ ਤੂੰ?
ਫਿਰ ਮੈਨੂੰ ਚੋਰ ਨੂੰ ਵਿਖਾ ਕੇ ਲਿਆ, ਵਿਖਾ ਕੇ ਲਿਆ, ਕੱਢ ਗੱਡੀ ਮੇਰੇ ਬਾਹਰ ਖੜੀ ਹੈ।
ਮੈਂ ਕੀ ਸੋਚਿਆ, ਮਿੰਨਤਾਂ ਕਰ ਕਰਕੇ ਆ ਨੱਕ ਮੇਰਾ ਘਸ ਗਿਆ। ਚੰਗਾ ਫਿਰ ਮੈਂ ਤਾਂ ਜਾਣਾ ਫਿਰ, ਹੋਰ ਕੀ ਆ।
ਜਾ ਫਿਰ।
ਤੂੰ ਨਾ ਪਛਤਾਏਗਾ ਚੰਨਿਆ ਇਸ ਗੱਲ।
ਜਾ, ਜਾ ਤੂੰ ਜਾ, ਮੈਨੂੰ ਕੋਈ ਰਿਸ਼ਤਿਆਂ ਦਾ ਨਹੀਂ ਘਾਟਾ, ਸਾਕਾਂ ਦਾ ਨਹੀਂ ਘਾਟੇਗੇ।
ਭਰਾਵਾ ਤੇਰੀ ਮਰਜ਼ੀ ਆ।
ਹੁਣ ਤੂੰ ਸੱਠ ਸੱਤਰ ਹਜ਼ਾਰ ਰੁਪਈਆ ਖਾ ਗਿਆ, ਅੱਗੋਂ ਗੱਲਾਂ ਹੋਰ ਕਰਦਾ। ਕਿੱਦਾਂ ਉਹਲਾ ਰੱਖਿਆ ਤੂੰ?
ਤਾਂ ਮੈਂ ਤੇਰੇ ਪਿੱਛੇ ਤਾਂ ਤੁਰਿਆ ਫਿਰਦਾ ਸੀ।
ਉਹਲਾ ਕਿਸ ਗੱਲ ਦਾ?
ਉਹ ਮੈਂ ਖਸਮਾ ਕੋਈ ਓਹਲਾ ਨਹੀਂ ਰੱਖਿਆ।
ਤੂੰ ਮੈਨੂੰ ਵਿਖਾ ਕੇ ਲਿਆ, ਮੈਂ ਤੈਨੂੰ ਦੱਸਾਂ, ਤੂੰ ਵਿਖਾ ਕੇ ਲਿਆ।
ਚੰਗਾ ਭਰਾਵਾ, ਮੈਂ ਤਾਂ ਜਾਨਾ।
ਜਾ ਜਾ, ਮੈਨੂੰ ਰਾ- ਸਾਕਾਂ ਦੇ ਨਹੀਂ ਘਾਟੇਗੇ।
ਤੂੰ ਆ ਗਿਆ ਵੱਡਾ ਰਿਸ਼ਤੇ ਕਰਾਉਣ ਵਾਲਾ। ਐ ਕਿੱਡਾ ਤਪਾ ਮਾਰਿਆ ਮੈਨੂੰ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉੱਠਿਆ ਜਾਊ ਕਿ ਨਾ ਉੱਠਿਆ ਜਾਊਗਾ। ਨਹੀਂ, ਮੇਰੇ ਸਾਲੇ ਨੇ ਬਹੁਤ ਲਹੂ ਪੀਤਾ ਹੈ। ਰੁਪਈਆ ਸੱਠ ਸੱਤਰ ਹਜ਼ਾਰ ਖਾ ਗਿਆ ਤੇਰਾ। ਹੁਣ ਨਾ ਤਾਂ ਤੇਰਾ ਗਰਮ ਹੋਇਆ ਸਰਨਾ, ਇੱਕ ਵਾਰੀ ਇਹਨੂੰ ਉੱਠ ਜਾਣ ਦੇ, ਠੰਡਾ ਹੋ ਕੇ ਫੋਨ ਲਾ ਕੇ ਤੇ ਬਣੀ ਬਣਾਈ ਖੇਡ ਨਾ ਖਰਾਬ ਕਰਨੀ। ਪਹਿਲਾਂ ਹੋਰ ਵੀ ਕਰ ਲਾ ਇਕੱਲੇ, ਤੂੰ ਨਾ ਖੱਟੇ ਤੇ ਨਾ ਰਹਿ ਜੀ। ਟਰਾਈ ਇੱਕ ਵਾਰੀ ਮਾਰ ਤੂੰ ਆਪਦੇ ਹਿਸਾਬ ਨਾਲ ਵੀ ਵਾਕਈ ਉਹ ਦੋ ਤਿੰਨ ਭੈਣ ਭਰਾ ਕਿ ਕੁੜੀ ਇਕੱਲੀ ਆ। ਜੇ ਤਾਂ ਕੁੜੀ ਇਕੱਲੀ ਹੋਈ ਫਿਰ ਤਾਂ ਨਹੀਂ ਹਿੱਲਣ ਦਿੰਦਾ। ਚੱਲ ਉੱਠ। ਗਲਤ ਬੋਲਿਆ ਗਿਆ, ਜਿਆਦੇ ਬੋਲਿਆ ਗਿਆ ਇਹਨੇ ਵੀ ਕੰਜਰਾ ਵੱਜ। ਚੱਲ, ਕਿੱਡੇ ਤਪਾਇਆ ਮੇਰੇ ਸਾਲੇ ਨੇ, ਨਾ ਕੋਈ ਰਿਸ਼ਤਾ।